ਸਰਨਪਤੀ ਬਲਵੰਤ ਰੂਜੀ ਕਾਲਸਰ ਬਲਵੰਤ ਰੂਜੀ ਦੀ ਫਤਿਹ ਪੰਜਾਬ ਸਰਕਾਰ ਵੱਲੋਂ ਜੋ ਲੈਂਡ ਪੁਲਿੰਗ ਪਾਲਿਸੀ ਜਾਂਦੀ ਗਈ ਸੀ ਉਸ ਦੇ ਵਿਰੋਧ ਦੇ ਵਿੱਚ ਕਿਸਾਨ ਵੀ ਆ ਬੰਦਾ ਬੰਦੇ ਤੱਕੜੇ ਉੱਗ ਲੜਾਈ ਲੜੀ ਗਈ ਹੈ ਖਾਸ ਕਰਕੇ ਮਾਲਕੇ ਦਾਖਲ ਹੀ ਗੱਲ ਕਰਾਂ ਕਿਉਂਕਿ ਮਾਲਕੇ ਦਾਖਲੇ ਕਾਫੀ ਪਿੰਡਾਂ ਦੀ ਜ਼ਮੀਨਾਂ ਜਿਹੜੀ ਇਸ ਲੈਂਡ ਪੁਲਿੰਗ ਪਾਲਿਸੀ ਦੇ ਵਿੱਚ ਆਪੀ ਸੀ ਕਿਉਂਕਿ ਹਲਕਾ ਦਾਖਾ ਜਿਹੜਾ ਮਸਲਦਾ ਕਿ ਇਹ ਇਥੋਂ ਦੇ ਲੋਕ ਨੇ ਜਿਹੜੇ ਬੜੇ ਕ੍ਰਾਂਤੀਕਾਰੀ ਨੇ ਹਮੇਸ਼ਾ ਹੀ ਤਕਸ਼ਾਈ ਦੇ ਖਿਲਾਫ ਜ਼ੁਲਮ ਦੇ ਖਿਲਾਫ ਡਟ ਕੇ ਇਥੋਂ ਦੇ ਲੋਕਾਂ ਨੇ ਲੜਾਈਆਂ ਲੜੀਆਂ ਨੇ ਸ਼ਹੀਦ ਕਰਤਾ ਸਿੰਘ ਦੀ ਸਰਹਬਾ ਜਿਨ੍ਹਾਂ ਨੇ ਬੜੀ ਛੋਟੀ ਉਮਰ ਦੇ ਵਿੱਚ ਦੇਸ਼ ਦੀ ਇੱਜ਼ਤ ਦੀ ਮਹਾਨ ਕੁਰਬਾਨੀ ਦਿੱਤੀ ਸ਼ਹੀਦ ਨਰਮੋਜੀ ਸਿੰਘ ਜਿਨ੍ਹਾਂ ਨੂੰ ਪਰਮ ਹੀ ਚਰਕਲ ਮਿਲਿਆ ਅਤੇ ਉਹਨਾਂ ਨੇ ਵੀ 1971 ਦੀ ਜੰਗ ਦੇ ਵਿੱਚ ਬੜੇ ਤਕੜੇ ਹੋ ਕੇ ਦੇਸ਼ ਦੀ ਖਾਤਰ ਜਿਹੜੀ ਲੜਾਈ ਲੜੀ ਅਤੇ ਸ਼ਹੀਦ ਹੋਏ ਉਸ ਲਈ ਤੋਂ ਦੇ ਲੋਕ ਨੇ ਹਮੇਸ਼ਾ ਹੀ ਸੰਘਰਸ਼ ਦੇ ਰੂਪ ਦੇ ਵਿੱਚ ਧਰਮਸ਼ਾਹੀਆਂ ਦੇ ਮੁਦਲੜਦੇ ਰਹੇ ਨੇ ਸੋ ਚਾਹੇ ਦਿਨ ਵਾਲੇ ਨੂੰ ਕਿਤੇ ਸਰਕਾਰ ਤੋਂ ਜਾਂਦੇ ਵਿੱਚ ਉਸੇ ਵਿੱਚ ਵੀ ਸਾਰਿਆਂ ਨੇ ਇਕੱਠੇ ਹੋ ਕੇ ਲੜਾਈ ਲੜੀ ਅਤੇ ਕਾਮਯਾਬੀ ਮਿਲੀ ਅਤੇ ਹੁਣ ਵੀ ਅਜੇ ਇਸ ਪਾਲਿਸੀ ਦੇ ਅਗੇਂਸਟ ਮੈਂ ਗੱਲ ਕਰਨਾ ਹੋਂਦ ਦੇ ਵਿੱਚ ਸਾਡੇ ਹਲਕੇ ਦਾਖੇ ਦੇ ਪੰਚਰਾਭੇ ਤੋਂ ਸਰਦੀਪ ਸਿੰਘ ਜੀ ਸਾਜ ਗੁਰਪ੍ਰੀਤ ਸਿੰਘ ਰਸਨਪੁਰੋਂ ਦੀ ਅਵਾਜ਼ ਦੇ ਵਿੱਚ ਜੋ ਜ਼ਮੀਰ ਮਚਾਓ ਸਦਕਾ ਕਮੇਟੀ ਮਾਤਾ ਭਗਵਦਨ ਬਣਾ ਕੇ ਜੋ ਮੋਰਚਾ ਡਾਡਾ ਦੋਤੋਂ ਦੇ ਬਾਦ ਆਇਆ ਗਿਆ ਸੀ ਅਤੇ ਲਗਾਤਾਰ ਇਹ ਮੋਰਚਾ ਚੱਲ ਰਿਹਾ ਸੀ ਲੰਗਰੀ ਦੀ ਸੇਵਾ ਵੀ ਚੱਲ ਰਹੀ ਸੀ ਅਤੇ ਉਸ ਮੋਰਚੇ ਨੂੰ ਕਾਮਯਾਬ ਕਰਨ ਦੇ ਵਿੱਚ ਸਾਰੇ ਕਿਸਾਨ ਵੀਰਾਂ ਨੇ ਨੌਜਵਾਨਾਂ ਨੇ ਯੋਧਿਆਂ ਨੇ ਸਾਡੇ ਮਾਤਾਵਾ ਭੈਣਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਕਿਉਂਕਿ ਜਿਹੜੀ ਲੜਾਈ ਹੈ ਹਮੇਸ਼ਾ ਹੀ ਇਫ ਜੁਰਤਾਂ ਉੜੀ ਜਾਂਦੀਆਂ ਤੇ ਅਸੀਂ ਜੇ ਇਕੱਠੇ ਹੋ ਕੇ ਪਾਰਟੀ ਬਜੇ ਤੜੇ ਬਜੇ ਉੱਠ ਕੇ ਜਦੋਂ ਵੀ ਲੜਾਈ ਲੜਦੇ ਆ ਤਾਂ ਉਹਦੇ ਵਿੱਚ ਕਾਮਯਾਬੀ ਜਰੂਰ ਮਿਲਦੀ ਆ ਸੋ ਇਸ ਲਈ ਵੱਡੀ ਕਾਮਯਾਬੀ ਮਿਲਦੀ ਆ ਅਤੇ ਪੰਜਾਬ ਸਰਕਾਰ ਨੂੰ ਇਹ ਪੋਜ਼ਿਟਿਵ ਆਫਸਰਡੀ ਬਈ ਆ ਸੋ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹਣਾ ਕਿ ਚਾਹੇ ਕੋਈ ਵੀ ਸਰਕਾਰ ਆ ਚਾਹੇ ਕੇਂਦਰ ਦੀ ਚਾਹੇ ਸੂਬੇ ਦੀ ਸਰਕਾਰ ਆ ਜੇਕਰ ਉਹ ਲੋਕ ਪੱਖੀ ਫੈਸਲੇ ਲੈਣ ਦੇ ਤਾਂ ਲੋਕ ਨਾਲ ਸਾਥ ਦੇਣਗੇ ਲੇਕਿਨ ਜਦੋਂ ਵੀ ਸਰਕਾਰ ਆ ਲੋਕਾਂ ਕੋ ਕੀ ਫੈਸਲੇ ਨਹੀਂ ਲੈਣਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਪੌਸੀਆਂ ਲੋਕ ਵਿਰੋਧੀ ਕਿਸਾਨ ਵਿਰੋਧੀ ਕੇ ਲੈ ਕੇ ਆਉਣੀਆਂ ਤਾਂ ਲੋਕ ਫਿਰ ਉਹਦਾ ਡਰ ਕੇ ਬਹੁਤ ਚੱਲ ਗਏ ਸੋ ਮੈਂ ਦੇਖਿਆ ਕਿ ਇਸ ਸੰਘਰਸ਼ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਵੀ ਬਹੁਤ ਸਾਰੇ ਵਰਕਰ ਸੀ ਜਿਹੜੇ ਉਹਨਾਂ ਨੇ ਆਪਣੇ ਅਹੁਦਿਆਂ ਤੋਂ ਸਤੀਫਾ ਦੇ ਕੇ ਪੰਜਾਬ ਦੀ ਖਾਤਰ ਕਿਸਾਨੀ ਦੀ ਖਾਤਰ ਸਾਡੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਆਪ ਉਹਨਾਂ ਨੇ ਇਸ ਸੰਘਰਸ਼ ਦਾ ਹਿੱਸਾ ਬਣਿਆ ਸੋ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਸਾਰੇ ਹਲਕੇ ਦੇ ਸਾਲ ਵੀਰਾਂ ਦਾ ਖੜੇ ਮਤਾਵਾ ਪੜਨਾ ਦਾ ਤੁਹਾਨੂੰ ਬਤ ਕਰਦਾ ਅਤੇ ਥੋੜੇ ਦਿਨਾਂ ਦੇ ਅੰਦਰ ਹੀ ਇੱਕ ਵੱਡਾ ਕੱਟ ਕਰਕੇ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਅਸ਼ੁਭਰਾਣਾ ਕੀਤਾ ਜਾਊਗਾ ਕਿਉਂਕਿ ਗੁਰੂ ਮਹਾਰਾਜ ਦਾ ਉਹ ਕਸਟਰ ਲੈ ਕੇ ਇਹ ਜਿਹੜੀ ਲੜਾਈ ਸ਼ੁਰੂ ਕੀਤੀ ਗਈ ਸੀ ਅਤੇ ਬਹੁਤ ਵੱਡੀ ਜਿਹੜੀ ਕਾਮਯਾਬੀ ਬਣੀ ਹੈ ਤੇ ਖਾਸ ਤੌਰ ਤੇ ਮੈਂ ਵਕੀਰ ਸਰਬੰਧਾ ਜਿਨ੍ਹਾਂ ਨੇ ਇਸ ਕੇਸ ਦੀ ਪਰਵਾਹੀ ਕੀਤੀ ਆ ਅਤੇ ਜੱਜ ਸਰਬੰਧਾ ਦੇ ਬੈਂਚ ਦਾ ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਦਿੱਤਾ ਤੇ ਇਹਦੇ ਨਾਲ ਯੂਡਾ ਅਦਾਲਤਾਂ ਉੱਪਰ ਲੋਕਾਂ ਦਾ ਭਰੋਸਾ ਹੋਰ ਵਧਿਆ ਵਾ ਉਹਦੇ ਨਾਲ ਹੀ ਅੰਮਲਕਾਰ ਗਿਰਨ ਦੇ ਬਹੁਤ ਸਾਰੇ ਪਿੰਡ ਆਉਂਦੇ ਸੀ ਜਗਰਾਵ ਵਰਗੇ ਦੇ ਪਿੰਡਾਂ ਦੀ ਜ਼ਮੀਨਾਂ ਹੁੰਦੀ ਸੀ ਭੋਗੇ ਦੇ ਪਿੰਡਾਂ ਦੀ ਜ਼ਮੀਨਾਂ ਹੁੰਦੀ ਸੀ ਸਾਰਿਆਂ ਨੇ ਇੱਕ ਸਾਧਾ ਨੇ ਜਿਹੜੀ ਲੜਾਈ ਲੜੀ ਜਾਂ ਉਸ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿ ਅਸੀਂ ਆਪਣੇ ਹੱਕਾਂ ਦੀ ਖਾਤਰ ਆਪਣੀ ਮੌਨ ਦੀ ਖਾਤਰ ਆਪਣੀ ਜ਼ਮੀਨਾਂ ਦੀ ਖਾਤਰ ਜੇ ਕਦੇ ਜੋੜ ਪੈ ਜੀਏ ਤਾਂ ਆਪਾਂ ਸਾਰੇ ਇੱਕ ਝੂਟ ਹੋ ਕੇ ਲੜਾਈ ਲੜੀਏ ਤਾਂ ਉਹਦੇ ਵਿੱਚ ਹਮੇਸ਼ਾ ਹੀ ਸਾਨੂੰ ਕਾਮਯਾਬੀ ਮਿਲੂਗੀ ਇਸ ਲਈ ਮੈਂ ਸਾਰੇ ਕਿਸਾਨ ਵੀਰਾਂ ਨੂੰ ਜਿੱਥੇ ਵਧਾਈ ਵੀ ਦਿੰਦਾ ਅੱਜ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜਿੱਥੇ ਵੀ ਸਾਡੀ ਲੋੜ ਆ ਹਮੇਸ਼ਾ ਹੀ ਤੁਹਾਡੇ ਨਾਲ ਡਟ ਕੇ ਖੜੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਮੇਸ਼ਾ ਹੀ ਡਟ ਕੇ ਚਾਹੀਏ ਕਿਸਾਨਾਂ ਦਾ ਮਸਲਾ ਚਾਹੀਏ ਮਜ਼ਦੂਰਾਂ ਦਾ ਮਸਲਾ ਚਾਹੀਏ ਮੁਲਾਜ਼ਮਾਂ ਦਾ ਚਾਹੀਏ ਪਛੜੇ ਵਰਗ ਦਾ ਚਾਹੀਏ ਐਸਸੀ ਵਰਗ ਦਾ ਕਿਸੇ ਨੂੰ ਵੀ ਜੇ ਕਿਤੇ ਵੀ ਦਿੱਕਤ ਆਉਂਦੀ ਆ ਹਮੇਸ਼ਾ ਤੁਹਾਡਾ ਸਾਥ ਦਿੱਤਾ ਉਹਦੇ ਦਮਾਂਗੇ ਤੇ ਤੁਸੀਂ ਲੋਕਾਂ ਨੇ ਵੀ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਮੈਂ ਉਹ ਸ਼ਬਰੀ ਜਿਹਦੇ ਨਾਲ ਸਾਰੇ ਹੰਦਾਂ ਵਾਸੀਆਂ ਦਾ ਮੈਂ ਧੰਨਵਾਦ ਕਰਾਂ ਤੋ ਸਾਰਿਆਂ ਦਾ ਧੰਨਵਾਦ ਬਾਰੀ ਗੁਰਜੀਤ ਕਾਲਸਾ ਬਾਰੀ ਗੁਰਜੀਤ ਫਾਦ